ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਈਨਿੰਗ ਅਤੇ ਜਿਓਲੋਜੀ ਜਿਹੜਾ ਡਿਪਾਰਟਮੈਂਟ ਆ, ਮਾਈਨਿੰਗ ਐਂਡ ਜਿਓਲੋਜੀ ਡਿਪਾਰਟਮੈਂਟ ਦੇ ਅੰਦਰ ਵੀ ਜਿਹੜੀ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ, ਇਹਦੇ ਵਿੱਚ ਵੀ ਜਿਹੜੀਆਂ ਅਪੀਲਾਂ ਹੁੰਦੀਆਂ ਸੀ, ਜਦੋਂ ਕਿਸੇ ਨੂੰ ਕੋਈ ਮਾਈਨਿੰਗ ਦੇ ਅੰਦਰ, ਮਿਨਰਲ ਦੇ ਅੰਦਰ ਕੋਈ ਨਾ ਕੋਈ ਗਲਤੀ ਕਰਦਾ ਸੀਗਾ ਜਾਂ ਵਾਹਨਾਂ ਦੀ ਜਿਹੜੇ ਵਾਹਨ ਚੱਲਦੇ ਨੇਗੇ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਦੇ ਅੰਦਰ ਗਲਤੀ ਹੁੰਦੀ ਸੀਗੀ, ਉਹ ਸਾਰਾ ਅਸੀਂ ਠੀਕ ਕੀਤਾ ਗਾ, ਉਹਦੀ ਅਪੀਲੇਟ ਅਥਾਰਟੀ ਬਣਾਈ ਆ ਔਰ ਨਾਲ ਦੀ ਨਾਲ ਜੀਪੀਐਸ ਸਿਸਟਮ ਜਿਹੜਾ ਜੀਪੀਐਸ ਸਿਸਟਮ ਉਹ ਲਾਜ਼ਮੀ ਕੀਤਾ ਗਿਆ ਤਾਂ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਆ ਹੋ ਸਕੇ। ਬਹੁਤ ਵੱਡਾ ਇਹ ਫੈਸਲਾ ਗਾ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਹੈ ਸਿਸਟਮ ਦੀ ਹੋ ਸਕੇ, ਟਰੱਕ ਕਿੱਥੋਂ ਚੱਲਿਆ, ਕਿੰਨੇ ਵਜੇ ਕਿੱਥੇ ਪਹੁੰਚਿਆ। ਸੋ ਜੀਪੀਐਸ ਸਿਸਟਮ ਦੀ ਜਿਹੜੀ ਲਾਜ਼ਮੀ ਕੀਤਾ ਗਾ। ਸੋ ਇਹਦੇ ਨਾਲ ਮੈਂ ਸਮਝਦਾ ਕਾਫੀ ਅ, ਵੱਡੇ ਪੱਧਰ ਤੇ ਜਿਹੜੀ transparency ਆ ਮਾਈਨਿੰਗ ਡਿਪਾਰਟਮੈਂਟ ਦੇ ਅੰਦਰ ਆਊਗੀ ਔਰ ਕੋਈ ਵੀ ਜਿਹੜਾ ਇਲੀਗਲ ਮਾਈਨਿੰਗ ਕਰੂਗਾ ਉਹ ਤੁਰੰਤ ਅ, ਸਰਕਾਰ ਦੇ ਔਰ ਡਿਪਾਰਟਮੈਂਟ ਦੇ ਸ਼ਿਕੰਜੇ ਚ ਆਊਗਾ।